ਮੈਂ ਹੁਣ ਤੱਕ ਬਹੁਤ ਸਾਰੀ ਵੀਡੀਓ ਦੇ ਵਿੱਚ ਦੁੱਧ ਦਾ ਬਿਜ਼ਨਸ ਕਰਨ ਬਾਰੇ ਦੱਸਿਆ ਹੈ, ਪਰ ਘਿਓ ਦਾ ਬਿਜ਼ਨਸ ਉਸ ਤੋਂ ਵੀ ਜ਼ਿਆਦਾ ਵਧੀਆ ਹੈ ਜੇ ਇਸ ਨੂੰ ਇੱਕ ਸਟ੍ਰੈਟਜੀ, ਇੱਕ ਪਲਾਨ ਬਣਾ ਕੇ ਕੀਤਾ ਜਾਵੇ। ਜੇ ਅਸੀਂ ਇਸ ਦੇ ਨਾਲ ਨਾਲ ਘਿਓ ਦੀ ਮਾਰਕੀਟ ਦੇਖਦੇ ਹਾਂ ਤੇ ਪੂਰੇ ਦੇਸ਼ ਦੇ ਵਿੱਚ ਤੁਸੀਂ ਆਪਣੇ ਘਿਓ ਨੂੰ ਸਪਲਾਈ ਕਰ ਸਕਦੇ ਹੋ, ਇੱਕ ਵੱਡਾ ਬ੍ਰਾਂਡ ਬਣਾ ਕੇ ਇਸ ਦੀ ਸੇਲ ਕਰ ਸਕਦੇ ਹੋ। ਇਸ ਬਿਜ਼ਨਸ ਦਾ ਫਾਇਦਾ ਜ਼ਿਆਦਾ ਉਹਨਾਂ ਲੋਕਾਂ ਨੂੰ ਹੋਏਗਾ ਜਿਹਨਾਂ ਲੋਕਾਂ ਨੇ ਆਲਰੇਡੀ ਮੱਝਾਂ ਗਾਵਾਂ ਰੱਖੀਆਂ ਨੇ ਜਾਂ ਉਹ ਡੇਅਰੀ ਚਲਾ ਰਹੇ ਨੇ, ਕਿਉਂਕਿ ਉਹ ਆਪਣੀ ਵਧੀਆ ਦੁੱਧ ਦੀ ਕੁਆਲਿਟੀ ਦੇ ਨਾਲ ਵਧੀਆ ਘਿਓ ਨਿਕਾਲ ਲੈਣਗੇ। ਕਈ ਪਸ਼ੂਆਂ ਦੇ ਦੁੱਧ 'ਚ ਇੰਨੀ ਜ਼ਿਆਦਾ ਫੈਟ ਹੁੰਦੀ ਹੈ ਕਿ ਘੱਟ ਦੁੱਧ ਵਿੱਚ ਵੀ ਵਧੀਆ ਘਿਓ ਬਣ ਜਾਂਦਾ ਹੈ। ਜੇਕਰ ਤੁਸੀਂ ਵਧੀਆ ਨਸਲ ਦੇ ਪਸ਼ੂ ਰੱਖਦੇ ਹੋ ਤੇ ਤੁਸੀਂ ਵਧੀਆ ਕੁਆਲਿਟੀ ਦਾ ਚਾਰਾ ਦਿੰਦੇ ਹੋ ਤਾਂ ਘਿਓ ਦੀ ਕੁਆਲਿਟੀ ਆਟੋਮੈਟਿਕਲੀ ਬਹੁਤ ਵਧੀਆ ਨਿਕਲ ਕੇ ਆਏਗੀ। ਆਓ ਹੁਣ ਅਸੀਂ ਘਿਓ ਬਣਾਉਣ ਦੇ ਬੈਨੀਫਿਟਸ ਬਾਰੇ ਗੱਲ ਕਰਦੇ ਹਾਂ। ਅੱਜ ਕੱਲ੍ਹ ਪਿੰਡਾਂ ਵਿੱਚ ਵੀ ਲੋਕਾਂ ਨੇ ਬਹੁਤ ਘੱਟ ਗਾਵਾਂ ਜਾਂ ਮੱਝਾਂ ਰੱਖੀਆਂ ਨੇ, ਪਰ ਸਹੀ ਦੁੱਧ ਦੀ ਕੁਆਲਿਟੀ, ਸਹੀ ਘਿਓ ਦੀ ਕੁਆਲਿਟੀ ਹਰ ਕੋਈ ਖਾਣਾ ਚਾਹੁੰਦਾ ਹੈ। ਇਸ ਲਈ ਪਹਿਲਾਂ ਪਹਿਲਾਂ ਤਾਂ ਤੁਹਾਡਾ ਘਿਓ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਔਰ ਨਾਲ ਦੇ ਕਸਬਿਆਂ ਦੇ ਵਿੱਚ ਵਿਕਣਾ ਸ਼ੁਰੂ ਹੋ ਜਾਏਗਾ। ਜੇ ਤੁਸੀਂ ਕੁਆਲਿਟੀ ਅੱਛੀ ਰੱਖੋਗੇ ਔਰ ਸ਼ੁੱਧਤਾ ਦੇ ਨਾਲ ਘਿਓ ਨੂੰ ਬਣਾਓਗੇ ਤਾਂ ਤੁਹਾਡੀ ਡਿਮਾਂਡ ਹੋਰ ਵੀ ਲੋਕ ਕਰਨਗੇ ਔਰ ਤੁਹਾਨੂੰ ਇਹ ਬਲਕ ਦੇ ਵਿੱਚ ਵੀ ਬਣਾਉਣਾ ਪਏਗਾ, ਜਿਸ ਦੇ ਨਾਲ ਤੁਹਾਡਾ ਪ੍ਰੋਫਿਟ ਵੀ ਇਨਕਰੀਜ਼ ਹੋਏਗਾ। ਜੇਕਰ ਮੈਂ ਡੱਬਾ ਬੰਦ ਘਿਓ ਦੀ ਗੱਲ ਕਰਾਂ ਤਾਂ ਇਸ ਦੀ ਕੀਮਤ ਪੰਜ ਸੌ ਰੁਪਏ ਤੋਂ ਲੈ ਕੇ ਨੌ ਸੌ ਰੁਪਏ ਤੱਕ ਹੁੰਦੀ ਹੈ ਔਰ ਇਸ ਦੀ ਕੀਮਤ ਬ੍ਰਾਂਡ ਦੇ ਹਿਸਾਬ ਨਾਲ ਤੈਅ ਕੀਤੀ ਗਈ ਹੁੰਦੀ ਹੈ।